ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੋਹਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ, ਮੇਰੇ ਪਿਆਰੇ ਭਾਈ ਭੈਣੋ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਪੰਜ ਅਧਿਆਇ ਉਸ ਦੀ ਅਠਾਈ ਆਇਤ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਪਰ ਮੈਂ ਤੁਹਾਨੂੰ ਆਖਦਾ ਹਾਂ ਕਿ ਜੋ ਕੋਈ ਤੀਵੀਂ ਨੂੰ ਬੁਰੀ ਇੱਛਾ ਕਰਕੇ ਵੇਖਦਾ ਹੈ, ਸੋ ਤਦੋਂ ਹੀ ਆਪਣੇ ਮਨੋਂ ਉਹਦੇ ਨਾਲ ਜਨਾਹ ਕਰ ਚੁੱਕਿਆ। ਵਿਆਹ ਪਰਮੇਸ਼ਰ ਦੇ ਦੁਆਰਾ ਸਥਾਪਿਤ ਪਤੀ ਪਤਨੀ ਦੇ ਵਿਚਕਾਰ ਇੱਕ ਪਵਿੱਤਰ ਸਮਾਜਿਕ, ਆਤਮਿਕ, ਵਿਵਹਾਰਿਕ ਅਤੇ ਸਰੀਰਕ ਸੰਬੰਧ ਹੈ। ਵਿਭਚਾਰ ਦਾ ਮਤਲਬ ਹੈ ਵਿਆਹ ਦੇ ਬਾਹਰ ਸਰੀਰਕ ਸੰਬੰਧ ਬਣਾਉਣਾ, ਅਰਥਾਤ ਪਰਮੇਸ਼ਰ ਦੇ ਆਤਮਿਕ, ਮਨੁੱਖ ਦੇ ਸਮਾਜਿਕ, ਵਿਅਕਤੀ ਦੇ ਵਿਵੇਕ ਦੇ ਨਾਲ ਸੰਬੰਧਿਤ ਵਿਵਸਥਾ ਦੇ ਵਿਰੋਧ ਦੇ ਵਿੱਚ ਵਿਭਚਾਰ ਇੱਕ ਭਿਆਨਕ ਪਾਪ ਹੈ। ਵਿਭਚਾਰ ਮਨੁੱਖ ਦੇ ਦਿਲ ਦੇ ਨਾਲ ਸੰਬੰਧਿਤ ਹੁੰਦਾ ਹੈ। ਪ੍ਰਭੂ ਯੀਸ਼ੂ ਮਸੀਹ ਜੀ ਕਹਿੰਦੇ ਹਨ ਕਿ ਜੋ ਕੋਈ ਇਸਤਰੀ ਨੂੰ ਜਾਂ ਔਰਤ ਨੂੰ ਬੁਰੀ ਇੱਛਾ ਦੇ ਨਾਲ ਵੇਖਦਾ ਹੈ, ਸੋ ਤਦੋਂ ਹੀ ਉਹ ਆਪਣੇ ਮਨ ਦੇ ਵਿੱਚ ਉਹਦੇ ਨਾਲ ਜਨਾਹ ਕਰ ਚੁੱਕਿਆ ਹੈ। ਜੋ ਕੁਝ ਮਨੁੱਖ ਦੇ ਦਿਲ ਦੇ ਵਿੱਚ ਪੈਦਾ ਹੁੰਦਾ ਹੈ, ਉਹ ਉਸ ਦੀ ਬੁਰੀ ਅਭਿਲਾਸ਼ਾ ਦੇ ਅਨੁਸਾਰ ਉਸ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਉਸ ਨੂੰ ਮੌਕਾ ਮਿਲਦਾ ਹੈ ਤਾਂ ਉਸ ਦੀ ਉਸ ਅਭਿਲਾਸ਼ਾ ਨੂੰ ਉਹ ਕਿਰਿਆ ਦੇ ਰੂਪ ਦੇ ਵਿੱਚ ਪੂਰਾ ਕਰਕੇ ਆਪਣੇ ਜੀਵਨ ਦੇ ਵਿੱਚ ਪਾਪ ਨੂੰ ਕਮਾਉਂਦਾ ਹੈ। ਪਾਪ ਦਾ ਨਤੀਜਾ ਪਰਮੇਸ਼ਰ ਤੋਂ ਦੂਰੀ ਅਤੇ ਸਦਾ ਦੇ ਲਈ ਨਰਕ ਦੀ ਸਜ਼ਾ ਹੈ। ਇਸੇ ਹੀ ਸਜ਼ਾ ਤੋਂ ਮਨੁੱਖ ਨੂੰ ਬਚਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਦੇਹਧਾਰੀ ਹੋ ਕੇ ਇਸ ਸੰਸਾਰ ਦੇ ਵਿੱਚ ਮਨੁੱਖਾਂ ਦੇ ਪਾਪਾਂ ਦੀ ਸਜ਼ਾ ਨੂੰ ਆਪਣੇ ਉੱਪਰ ਲੈ ਕੇ ਕਲਵਰੀ ਸਲੀਬ ਦੇ ਉੱਤੇ ਕੁਰਬਾਨ ਹੋਏ ਅਤੇ ਉਹਨਾਂ ਨੇ ਮੌਤ ਦਾ ਸਵਾਦ ਆਪਣੇ ਜੀਵਨ ਦੇ ਵਿੱਚ ਚੱਖ ਲਿਆ। ਉਹ ਮੁਰਦਿਆਂ ਦੇ ਵਿੱਚੋਂ ਤੀਸਰੇ ਦਿਨ ਜੀ ਉੱਠੇ ਤਾਂ ਕਿ ਜੋ ਕੋਈ ਉਹਨਾਂ ਦੇ ਉੱਤੇ ਵਿਸ਼ਵਾਸ ਕਰੇ ਉਹ ਪਾਪ ਅਤੇ ਪਾਪ ਦੀ ਉਸ ਸਜ਼ਾ ਤੋਂ ਛੁਟਕਾਰਾ ਪ੍ਰਾਪਤ ਕਰ ਸਕੇ। ਉਹ ਪਰਮੇਸ਼ਰ ਦੀਆਂ ਉਹਨਾਂ ਆਸ਼ੀਸ਼ਾਂ ਦਾ ਹੁਣ ਸਰੋਤ ਠਹਿਰਦਾ ਹੈ। ਉਸ ਦੇ ਦੁਆਰਾ ਪਰਮੇਸ਼ਰ ਦੀਆਂ ਆਸ਼ੀਸ਼ਾਂ ਇਸ ਸੰਸਾਰ ਦੇ ਵਿੱਚ ਪ੍ਰਦਰਸ਼ਿਤ ਹੁੰਦੀਆਂ ਹਨ। ਪਿਆਰੋ, ਤੁਸੀਂ ਵੀ ਇਸ ਤਰ੍ਹਾਂ ਕਰ ਸਕੋ, ਉਸ ਦੇ ਲਈ ਪਰਮੇਸ਼ਰ ਦੇ ਅੱਗੇ ਮੇਰੇ ਤੁਹਾਡੇ ਲਈ ਇਹ ਪ੍ਰਾਰਥਨਾ ਹੈ।
ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।